ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਦੁਆਰਾ Isher Prakash Khubia Nangal ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ, ਜੋ ਕਿ ਪਿੰਡ ਕਾਇਮਗੰਜ, ਬਿਲਾਸਪੁਰ, ਜ਼ਿਲ੍ਹਾ ਰਾਮਪੁਰ, ਯੂਪੀ ਦੇ ਰਹਿਣ ਵਾਲੇ ਹਨ, ਇੱਥੇ ਪਹੁੰਚੇ। ਦਾਸ ਨੂੰ ਉਹਨਾਂ ਦੇ ਨਾਲ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਔਰ ਅੱਜ ਭਾਈ ਸਾਹਿਬ ਹੁਣਾਂ ਦੇ ਨਾਲ ਬੈਠ ਕਰਕੇ ਸਿੱਖ ਜਗਤ ਦੀ ਮਹਾਨ ਸ਼ਖਸੀਅਤ, ਸੱਚਖੰਡ ਵਾਸੀ ਪਰਮ ਪੂਜਨੀਕ Khubia Nangal ਵਾਲੇ ਮਹਾਂਪੁਰਖਾਂ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਆਪ ਜੀ ਬੜੇ ਲੰਮੇ ਸਮੇਂ ਤੋਂ ਸਾਰਾ ਹੀ ਪਰਿਵਾਰ ਇਸ ਪਾਵਨ ਸਥਾਨ ਗੁਰਮਤਿ ਰੂਹਾਨੀ ਮਿਸ਼ਨ ਟਰਸਟ ਗੁਰਦੁਆਰਾ Isher Prakash Khubia Nangal ਇਸ ਪਾਵਨ ਸਥਾਨ ਦੇ ਨਾਲ ਜੁੜੇ ਹੋਏ ਹੋ। ਸੱਚਖੰਡ ਵਾਸੀ ਪਰਮ ਪੂਜਨੀਕ Khubia Nangal ਵਾਲੇ ਮਹਾਂਪੁਰਖ ਆਪ ਜੀ ਉਹਨਾਂ ਦੇ ਦੀਵਾਨ ਵੀ ਸੁਣਦੇ ਰਹੇ, ਦੀਵਾਨਾਂ ਵਿੱਚ ਵੀ ਆਉਂਦੇ ਰਹੇ, ਆਪ ਜੀ ਮਿਲਣ ਵਾਸਤੇ ਵੀ ਆਉਂਦੇ ਰਹੇ। ਆਪ ਜੀ ਸਾਰੇ ਭਰਾ ਹੀ ਭਾਈ ਮਨਜੀਤ ਸਿੰਘ, ਅਮਰਜੀਤ ਸਿੰਘ ਅਤੇ ਆਪ ਜੀ ਵੀ ਸਾਰੇ ਹੀ ਇੱਥੇ ਮਹਾਂਪੁਰਖਾਂ ਦੇ ਪਾਸ ਜਦੋਂ ਵੀ ਯਾਦ ਕਰਦੇ, ਬੁਲਾਉਂਦੇ ਤੇ ਆਪ ਜੀ ਆਉਂਦੇ ਰਹੇ ਔਰ ਮਹਾਂਪੁਰਖਾਂ ਦੇ ਨਾਲ ਆਪ ਜੀ ਦਾ ਬੜਾ ਪਿਆਰ ਰਿਹਾ ਹੈ। ਆਪ ਜੀ ਪਰਮ ਸਨਮਾਨਯੋਗ ਮਹਾਂਪੁਰਖਾਂ ਬਾਰੇ ਬਹੁਤ ਕੁਝ ਜਾਣਦੇ ਹੋ ਕਿ ਉਹਨਾਂ ਨੇ ਆਪ ਜੀ ਦੇ ਉੱਤੇ, ਆਪ ਜੀ ਦੇ ਪਰਿਵਾਰ ਦੇ ਉੱਤੇ ਵੀ ਬੜੇ ਪਰਉਪਕਾਰ ਕੀਤੇ ਨੇ। ਇਸ ਕਰਕੇ ਆਪ ਜੀ ਦੇ ਨਾਲ ਗੱਲਬਾਤ ਕਰਨੀ ਹੈ, ਮਹਾਂਪੁਰਖਾਂ ਬਾਰੇ ਚਰਚਾ ਕਰਨੀ ਹੈ। ਮਹਾਂਪੁਰਖਾਂ ਬਾਰੇ ਗੱਲਬਾਤ ਆਪਾਂ ਇੱਥੋਂ ਆਰੰਭ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਜੀ ਦੱਸਣ ਦੀ ਖੇਚਲਾ ਕਰੋ ਕਿ ਆਪ ਜੀ ਦਾ ਮਹਾਂਪੁਰਖਾਂ ਦੇ ਨਾਲ ਮਿਲਾਪ ਕਿਵੇਂ ਹੋਇਆ ਸੀ?
ਮਹਾਂਪੁਰਖਾਂ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦੇ ਦੀਵਾਨਾਂ 'ਤੇ ਕਦੀ ਕਦੀ ਜਾਂਦੇ ਹੁੰਦੇ ਸਾਡੇ ਪਿਤਾ ਜੀ।
ਅੱਛਾ।
ਉਸ ਤੋਂ ਬਾਅਦ ਸਾਡੀ ਭੈਣ ਜੀ ਬਿਮਾਰ ਹੋ ਗਏ।
ਹਾਂਜੀ ਹਾਂਜੀ।
ਉਹਨਾਂ ਦੇ ਲੱਤਾਂ ਦੋਨੋਂ ਖਲੋ ਗਈਆਂ ਸੀ।
ਜੀ ਜੀ।
ਉਹਦੇ ਲੱਤਾਂ ਖਲੋਣ ਤੋਂ ਬਾਅਦ ਫਿਰ ਖੈਰੇ ਸਾਡੇ ਚਾਚਾ ਜੀ ਹੁਣੀ ਜਾਂਦੇ ਹੁੰਦੇ ਸੀ ਦੀਵਾਨਾਂ 'ਤੇ।
ਜੀ।
ਉਹ ਸਾਡੇ ਪਿਤਾ ਜੀ ਨੂੰ ਆਖਣ ਲੱਗੇ ਕਿ ਬਾਬਾ ਜੀ ਕੋਲ ਚੱਲੀਏ ਰੁਦਰਪੁਰ।
ਜੀ ਜੀ।
ਰੁਦਰਪੁਰ ਬਾਬਾ ਜੀ ਦੇ ਕੋਲ ਗਏ ਅਤੇ ਬਾਬਾ ਜੀ ਨੇ ਬਹਾਇਆ। ਬਹਾਉਣ ਤੋਂ ਬਾਅਦ ਆਂਦੇ, ਚਲੋ ਤੁਹਾਡੇ ਘਰ ਚੱਲਦੇ ਹਾਂ।
ਜੀ ਜੀ।
ਬਾਬਾ ਜੀ ਫਿਰ ਉੱਥੋਂ ਆਏ ਹੈ ਟਰੈਕਟਰ 'ਤੇ ਬਹਿ ਕੇ ਬਿਲਾਸਪੁਰ ਤੱਕ।
ਜੀ ਜੀ।
ਬਿਲਾਸਪੁਰ ਆ ਕੇ ਫਿਰ ਅਮਰਜੀਤ ਸਿੰਘ ਉਹਨਾਂ ਦੇ ਘਰ ਰੁਕੇ ਆ ਕੇ।
ਜੀ।
ਉੱਥੋਂ ਫਿਰ ਸਾਡੇ ਪਿਤਾ ਜੀ ਹੁਣਾਂ ਨੂੰ ਆਂਦੇ ਕਿ ਤੁਸੀਂ 10, 15, 20 ਮਿੰਟ ਡੱਕਿਆ ਸਾਡੇ ਪਿਤਾ ਜੀ ਹੁਣਾਂ ਨੂੰ।
ਜੀ।
ਡੱਕਣ ਤੋਂ ਬਾਅਦ ਆਂਦੇ ਕਿ ਤੁਸੀਂ ਜਾਓ, ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰੋ।
ਜੀ ਜੀ।
ਸਾਡੀ ਗੁੜੀਆ ਨੂੰ ਜਦੋਂ ਬਾਬਾ ਜੀ ਨੇ ਇੱਥੇ ਬਚਨ ਕੀਤੇ, ਉਦੋਂ ਹੀ ਸਾਡੀ ਗੁੜੀਆ ਘਰ ਉੱਠ ਕੇ ਬੈਠ ਗਈ, ਸਾਡੀ ਭੈਣ।
ਜੀ ਜੀ।
ਬੈਠਣ ਤੋਂ ਬਾਅਦ ਉਹਨੇ ਚਾਹ ਵੀ ਪੀਤੀ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਉਹਦੇ ਬਾਅਦ ਫਿਰ ਉਹ ਲੰਮੇ ਪੈ ਗਏ।
ਜੀ।
ਓਨੇ ਚਿਰ ਨੂੰ ਸਾਡੇ ਪਿਤਾ ਜੀ ਬਾਬਾ ਜੀ ਹੋਣਾਂ ਨੂੰ ਰੁਦਰਪੁਰ ਛੱਡ ਕੇ ਘਰ ਚਲੇ ਗਏ।
ਜੀ।
ਘਰ ਜਾਣ ਤੋਂ ਬਾਅਦ ਉਹਨਾਂ ਜਦੋਂ ਸੁਖਮਨੀ ਸਾਹਿਬ ਦੇ ਪਾਠ ਸਵੇਰ ਤੋਂ ਸ਼ੁਰੂ ਕੀਤੇ, ਉਹਦੇ ਬਾਅਦ 40 ਦਿਨ ਲਗਾਤਾਰ ਪਾਠ ਚੱਲਦੇ ਰਹੇ।
ਜੀ ਜੀ। ਜੀ।
40 ਦਿਨਾਂ ਤੋਂ ਬਾਅਦ ਸਾਡੀ ਉਹ ਭੈਣ ਬਿਲਕੁਲ ਠੀਕ ਠਾਕ ਹੋ ਗਈ।
ਅੱਛਾ ਜੀ।
ਅੱਜ ਤਿੰਨ ਬੱਚੇ ਆ ਉਹਦੇ।
ਜੀ ਜੀ।
ਜਵਾਨ ਆ ਸਾਰੇ।
ਜੀ ਜੀ।
ਤੇ ਬਿਲਕੁਲ ਠੀਕ ਠਾਕ ਆ। ਸਾਡੀ ਉਦੋਂ ਤੋਂ ਮਹਾਂਪੁਰਖਾਂ ਦੇ ਨਾਲ ਨੇੜਤਾ ਵੱਧਦੀ ਗਈ।
ਜੀ, ਜੀ। ਨੇੜਤਾ ਵੱਧਦੀ ਗਈ। ਮਹਾਂਪੁਰਖਾਂ ਨੇ ਉਹ ਕਿਰਪਾ ਕੀਤੀ, ਬਚਨ ਕਰ ਦਿੱਤਾ ਵੀ ਬਾਣੀ ਪੜ੍ਹੋ, ਕਿਉਂਕਿ ਮਹਾਂਪੁਰਖ ਬਾਣੀ ਪੜ੍ਹਨ ਵਾਸਤੇ ਹੀ ਪ੍ਰੇਰਣਾ ਦਿੰਦੇ। ਮਹਾਂਪੁਰਖ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜਦੇ ਹੈ। ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਸ ਪਾਸੇ ਹੀ ਸੰਗਤ ਨੂੰ ਲਾਉਂਦੇ ਨੇ ਪ੍ਰੇਰਣਾ ਦੇ ਕੇ। ਔਰ ਮੈਂ ਭਾਈ ਸਾਹਿਬ ਜੀ ਜਾਣਨਾ ਚਾਹਾਂਗਾ ਕਿ ਆਪ ਜੀ ਨੇ ਅੰਮ੍ਰਿਤ ਛਕਿਆ, ਆਪ ਜੀ ਦੇ ਪਿਤਾ ਜੀ ਨੇ ਵੀ, ਜਿਵੇਂ ਵੀ, ਔਰ ਕੀ ਇਹ ਸਾਰਾ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ ਹੀ ਆਪ ਜੀ ਨੇ ਸਿੱਖੀ ਧਾਰਨ ਕੀਤੀ, ਅੰਮ੍ਰਿਤ ਛਕਿਆ?
ਹਾਂਜੀ, ਮਹਾਂਪੁਰਖਾਂ ਦੇ ਆਉਂਦੇ ਰਹੇ, ਆਉਂਦੇ ਆਉਂਦੇ ਹੌਲੀ ਹੌਲੀ ਲਗਨ ਵੱਧਦੀ ਗਈ। ਮਹਾਂਪੁਰਖਾਂ ਨੇ ਆਖਿਆ, ਫਿਰ ਅੰਮ੍ਰਿਤ ਛਕ ਲਿਆ ਪਿਤਾ ਜੀ ਨੇ ਵੀ।
ਜੀ।
ਪਿਤਾ ਜੀ ਨੇ ਅੰਮ੍ਰਿਤ ਨਹੀਂ ਛਕਿਆ ਪਹਿਲਾਂ, ਪਿਤਾ ਜੀ ਨੇ ਦਿਲ 'ਚ ਹੀ ਠਾਣਿਆ ਕਿ ਮੈਂ ਅੰਮ੍ਰਿਤ ਛਕਣਾ ਹੈ।
ਅੱਛਾ ਜੀ।
ਅੰਮ੍ਰਿਤ ਛਕਣ ਦਾ ਪਲਾਨ ਬਣਾਇਆ, ਆਂਹਦੇ ਕਿ ਅੱਜ ਤੋਂ ਮੈਂ ਨਾ ਦਾਰੂ ਪੀਣੀ, ਨਾ ਮੀਟ ਖਾਣਾ।
ਜੀ ਜੀ।
ਉਹਦੇ ਬਾਅਦ ਵਿੱਚ 10-15 ਦਿਨਾਂ ਬਾਅਦ ਉਹਨਾਂ ਦਾ ਵਿਚਾਰ ਬਣਿਆ ਕਿ ਅੱਜ ਛਕ ਲਈਏ।
ਜੀ। ਕੀ ਅੰਮ੍ਰਿਤ?
ਦਾਰੂ ਵੀ ਛਕਣੀ ਹੈ ਤੇ ਮੀਟ ਖਾ ਲਈਏ।
ਅੱਛਾ ਜੀ।
ਅੰਮ੍ਰਿਤ ਆਪਾਂ ਛਕ ਹੀ ਲੈਣਾ ਪੰਚਮੀ ਤੇ।
ਅੱਛਾ, ਵੀ ਅੰਮ੍ਰਿਤ ਛਕ ਹੀ ਲੈਣਾ ਹੈ ਤੇ ਪਹਿਲਾਂ ਖਾ ਪੀ ਲਈਏ।
ਪਹਿਲਾਂ ਖਾ ਪੀ ਲਈਏ।
ਅੱਛਾ, ਅੱਛਾ।
ਉਹ ਰਾਤ ਨੂੰ ਇਹ ਕੌਤਕ ਹੋਇਆ, ਰਾਤ ਨੂੰ ਲਿਆ ਕੇ ਘਰ ਮੀਟ ਰੱਖਿਆ।
ਜੀ, ਜੀ।
ਮਾਤਾ ਜੀ ਨੂੰ ਰੱਖ ਕੇ ਆਂਹਦੇ, ਤੂੰ ਬਣਾ ਤੇ ਮੈਂ ਹੁਣੇ ਬਾਹਰੋਂ ਹੋ ਕੇ ਆਇਆ।
ਜੀ, ਜੀ।
ਬਾਹਰ ਜਾ ਕੇ ਪਲਾਨ ਬਣਾ ਲਿਆ ਕਿ ਸ਼ਰਾਬ ਵੀ ਮੰਗਾ ਲੈਂਦੇ ਹਾਂ।
ਜੀ।
ਸ਼ਰਾਬ ਲੈਣ ਗਿਆ ਬੰਦਾ ਤੇ ਉਦੋਂ ਇਹਨਾਂ ਨੂੰ, ਸਾਡੇ ਪਿਤਾ ਜੀ ਹੋਣਾਂ ਨੂੰ ਕੋਈ ਸ਼ਹੀਦ ਸਿੰਘ ਮਾਰਨ ਡਹਿ ਪਏ।
ਅੱਛਾ ਜੀ।
ਇਹ ਕਾਫੀ ਦੂਰ ਸੀ, 1 ਕਿਲੋਮੀਟਰ ਤੋਂ, ਸਾਈਕਲ ਤੇ ਆਏ ਬੜੀ ਤੇਜ਼।
ਹਾਂਜੀ।
ਸਾਡੀ ਮੰਮੀ ਆਖਣ ਲੱਗੀ ਕਿ ਉਹ ਆ ਗਏ ਆ, ਟੱਲੀ ਜਿਹੀ ਖੜਕਦੀ ਸੀ ਕਿ ਉਹਨੇ ਆ ਕੇ ਆਖਣਾ ਤਾਂ ਮੀਟ ਨਹੀਂ ਬਣਿਆ ਹਾਲੇ। ਜਦੋਂ ਘਰ ਆਇਆ ਤੇ ਪਤੀਲਾ ਹਾਲੇ ਰੱਖਿਆ ਸੀ ਚੁੱਲ੍ਹੇ ਤੇ।
ਹਾਂਜੀ।
ਤੇ ਆਉਂਦੇ ਆਂਹਦੇ ਕਿ ਮੈਨੂੰ ਮੀਟ ਦੇ ਪਾ ਕੇ।
ਹਾਂਜੀ।
ਮੀਟ ਸਾਨੂੰ ਪਾ ਕੇ ਦਿਓ।
ਅੱਛਾ।
ਸਾਡੀ ਮੰਮੀ ਨੇ ਆਖਿਆ, ਮੰਮੀ ਨੇ ਸਾਡੀ ਪਾ ਕੇ ਦਿੱਤਾ। ਉਹ ਜਦੋਂ ਖਾਣ ਲੱਗੇ ਤੇ ਮੀਟ ਇਹਨਾਂ ਕੋਲ ਖਾਧਾ ਨਾ ਜਾਵੇ।
ਅੱਛਾ ਜੀ।
ਉਹ ਹੱਥ ਤਾਂ ਨਾ ਜਾਵੇ, ਹੱਥ ਕੰਬੀ ਜਾਵੇ।
ਹਾਂਜੀ।
ਫੇਰ ਆਂਹਦੇ ਕਿ ਤੁਹਾਨੂੰ ਕੁਛ ਦੀਂਹਦਾ ਨਹੀਂ? ਕਹਿੰਦੇ ਸਾਨੂੰ ਕੁਛ ਨਹੀਂ ਦੀਂਹਦਾ, ਅਸੀਂ ਛੋਟੇ ਹਾਂ। ਆਂਹਦੇ ਕਿ ਮੈਨੂੰ ਆ ਵੇਖੋ, ਮੇਰਾ ਝੱਗਾ ਚੁੱਕ ਕੇ ਵੇਖੋ, ਮੇਰੇ ਲਾਸ਼ਾਂ ਪਈਆਂ, ਮੈਨੂੰ ਮਾਰਨ ਡਏ ਆ।
ਹਾਂ।
ਤੇ ਪਤੀਲਾ ਚੁੱਕਿਆ ਤੇ ਰੂੜੀ ਤੇ ਸੁੱਟ ਆਏ।
ਅੱਛਾ ਜੀ।
ਮੀਟ ਸਮੇਤ ਹੀ।
ਜੀ, ਜੀ।
ਆਂਹਦੇ ਕਿ ਤੁਸੀਂ ਮੈਨੂੰ ਛੇਤੀ ਲੈ ਕੇ ਚਲੋ ਬਾਬਾ ਜੀ ਕੋਲ।
ਜੀ।
ਸਮਾਂ ਹੋ ਗਿਆ ਸੀ 9-10 ਦਾ ਰਾਤ ਦਾ।
ਜੀ ਜੀ।
ਉਦੋਂ ਕੋਈ ਸਾਧਨ ਹੈ ਨਹੀਂ ਸੀ।
ਜੀ ਜੀ।
ਅਸੀਂ ਉਦੋਂ ਪੈਦਲ ਹੀ ਆਏ, ਸਾਡੀ ਨਦੀ 'ਚ ਪਾਣੀ ਸੀ ਇੰਨਾ ਨਾ।
ਹਾਂਜੀ ਹਾਂਜੀ।
ਉੱਥੋਂ ਅਸੀਂ ਲੈ ਕੇ ਨਿਕਲੇ ਤੇ ਅਸੀਂ ਆਪਣੇ 3-4 ਕਿਲੋਮੀਟਰ ਪਿੰਡ ਖਹਿਰਾ ਵਾ ਪੈਂਦਾ।
ਜੀ।
ਅਸੀਂ ਉੱਥੇ ਪੈਦਲ ਆਏ ਰਾਤ ਲੈ ਕੇ ਨਾ 10-11 ਵਜੇ।
ਹਾਂਜੀ।
ਉੱਥੇ ਹੀ ਆਪਣੇ ਚਾਚਾ ਜੀ ਕੋਲ ਆਏ, ਜਿਨ੍ਹਾਂ ਨੇ ਸਾਡਾ ਮਿਲਾਪ ਕਰਾਇਆ ਬਾਬਾ ਜੀ ਹੁਣਾਂ ਨਾਲ।
ਜੀ।
ਉਹਨਾਂ ਕੋਲ ਅਸੀਂ ਕਿਹਾ ਕਿ ਆਹ ਗੱਲ ਹੈ ਚਾਚਾ ਜੀ, ਆਹ ਗੱਲ ਬਣੀ ਆ।
ਜੀ।
ਉਹ ਆਂਹਦੇ ਕੋਈ ਗੱਲ ਨਹੀਂ, ਹੁਣ ਇਸ ਵੇਲੇ ਰਾਤ ਆਪਾਂ ਕਿੱਥੇ ਜਾਣਾ ਵਾ, ਆਪਾਂ ਖਹਿਰੇ ਗੁਰਦੁਆਰਾ ਸਾਹਿਬ, ਅਰਦਾਸ ਕਰਾਉਂਦੇ ਆ।
ਹਾਂਜੀ, ਜੀ ਜੀ।
ਚਾਚਾ ਜੀ ਘਰ ਬਹਿ ਕੇ ਉਹਨਾਂ ਦੇਗ ਬਣਾਈ ਰਾਤ।
ਜੀ।
ਉੱਥੇ ਬਾਬਾ ਜੀ ਆ, ਬਾਬਾ ਰਾਮ ਸਿੰਘ ਜੀ।
ਜੀ।
ਉਹਨਾਂ ਨੂੰ ਉਠਾਇਆ ਕਿ ਇਹਦੇ ਨਾਲ ਗੱਲ ਬਣੀ ਆ ਤੇ ਸਾਡੇ ਭਰਾ ਨੂੰ ਤੇ ਅਰਦਾਸ ਕਰੋ।
ਜੀ ਜੀ।
ਅਰਦਾਸ ਕੀਤੀ, ਮਹਾਰਾਜ ਮੇਰੇ ਕੋਲ ਭੁੱਲ ਹੋਈ ਆ, ਮੈਂ ਪੰਚਮੀ ਤੇ ਅੰਮ੍ਰਿਤ ਛਕ ਲੂੰਗਾ।
ਜੀ।
ਮੈਨੂੰ ਮਾਫ ਕਰ ਦਿਓ।
ਜੀ।
ਜਦੋਂ ਅਰਦਾਸ ਕੀਤੀ ਉਦੋਂ ਬਾਅਦ ਸ਼ਾਂਤ ਹੋ ਗਏ।
ਜੀ।
ਫਿਰ ਸਵੇਰੇ ਹੀ ਮੈਟਾਡੋਰ ਕਰਕੇ, ਮਕਰੋਈ ਗਏ।
ਹਾਂਜੀ, ਜੀ।
ਉੱਥੇ ਦੀਵਾਨ ਸੀ ਬਾਬਾ ਜੀ ਦੇ।
ਜੀ ਜੀ।
ਉੱਥੇ ਜਾ ਕੇ ਫਿਰ ਅੰਮ੍ਰਿਤ ਛਕਿਆ।
ਜੀ ਜੀ।
ਅੰਮ੍ਰਿਤ ਛਕਣ ਤੋਂ ਬਾਅਦ ਫਿਰ ਸਾਡੀ ਨੇੜਤਾ ਹੋਰ ਵੱਧਦੀ ਗਈ।
ਜੀ ਜੀ।
ਉਦੋਂ ਇੱਦਾਂ ਹੌਲੀ ਹੌਲੀ ਸੰਤਾਂ ਦੇ ਨਾਲ ਪਿਆਰ ਹੁੰਦਾ ਗਿਆ, ਜਿੱਦਾਂ ਉਹਨਾਂ ਸੱਦਣਾ ਉੱਦਾਂ ਆ ਜਾਣਾ।
ਜੀ ਜੀ।
ਉਦੋਂ ਬਾਅਦ ਫਿਰ ਸਾਡੀ ਭੈਣ ਜੀ ਬਿਮਾਰ ਹੋ ਗਏ।
ਜੀ ਜੀ। ਕਿਉਂਕਿ ਭਾਈ ਸਾਹਿਬ ਜੀ ਵੇਖੋ, ਤੁਹਾਡੇ ਪਿਤਾ ਸਰਦਾਰ ਕਾਬਲ ਸਿੰਘ ਜੀ, ਕਾਬਲ ਸਿੰਘ ਜੀ ਹੈ ਨਾ ਨਾਮ ਉਹਨਾਂ ਦਾ?
ਹਾਂਜੀ ਹਾਂਜੀ।
ਉਹਨਾਂ ਨੇ ਮਨ ਹੀ ਮਨ ਮਹਾਂਪੁਰਖਾਂ ਦੇ ਨਾਲ ਬਚਨ ਕਰ ਲਿਆ ਸੀਗਾ ਸਤਸੰਗ ਦੇ ਵਿੱਚ ਵੀ ਮੈਂ ਅੰਮ੍ਰਿਤ ਛਕ ਲਵਾਂਗਾ, ਖਾਣਾ ਪੀਣਾ ਮੀਟ ਸ਼ਰਾਬ ਮੈਂ ਛੱਡਿਆ।
ਹਾਂਜੀ।
ਪਰ ਉਹਨਾਂ ਨੇ ਫਿਰ ਖਾਣ ਲੱਗੇ ਤੇ ਸ਼ਹੀਦਾਂ ਸਿੰਘਾਂ ਨੇ ਫਿਰ ਸੋਧਾ ਲਾਇਆ। ਉਹ ਸੋਧਾ ਲਾ ਕੇ ਉਹਨਾਂ ਨੂੰ ਜਮਾਂ ਦੀ ਮਾਰ ਤੋਂ ਬਚਾ ਲਿਆ ਉਹਨਾਂ ਨੇ।
ਹਾਂਜੀ।
ਕਿਉਂਕਿ ਨਹੀਂ ਤੇ ਜੇ ਖਾਂਦੇ ਪੀਂਦੇ ਨਾ ਅੰਮ੍ਰਿਤ ਛਕੇ ਤੇ ਫਿਰ ਜਮਾਂ ਦੀ ਮਾਰ ਖਾਣੀ ਪੈਂਦੀ ਆ। ਗੁਰੂ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ, ਮਨ ਮੈਂ ਚਲੇ ਵਿਕਾਰ। ਇਹੋ ਜਿਹਾ ਖਾਣਾ ਖਾਣ ਤੋਂ ਗੁਰੂ ਸਾਹਿਬ ਜੀ ਵੀ ਸਾਨੂੰ ਵਰਜਿਤ ਕਰਦੇ ਨੇ ਔਰ ਪਾਵਨ ਗੁਰਬਾਣੀ ਦੇ ਵਿੱਚ ਸ਼ਰਾਬ ਪੀਣ ਤੋਂ ਵੀ ਸਾਨੂੰ ਵਰਜਿਆ ਹੈ। ਹਜੂਰ ਦਾ ਪਾਵਨ ਫਰਮਾਨ ਹੈ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਮਤਲਬ ਸ਼ਰਾਬ ਪੀਣ ਵਾਲੇ ਨੂੰ ਆਪਣੇ ਤੇ ਪਰਾਏ ਦੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ ਤੇ ਇੱਥੇ ਤੇ ਧੱਕੇ ਖਾਂਦਾ ਹੀ ਆ, ਪਰ ਦਰਗਾਹ ਦੇ ਵਿੱਚ ਵੀ ਫਿਰ ਉਹਨੂੰ ਜਾ ਕੇ ਧੱਕੇ ਖਾਣੇ ਪੈਂਦੇ ਆ। ਇਸ ਕਰਕੇ ਮਹਾਂਪੁਰਖਾਂ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਕਿ ਉਹਨਾਂ ਨੇ ਜਿਹੜਾ ਉਹਨਾਂ ਨੂੰ ਸਿੱਧੇ ਰਸਤੇ ਤੇ ਪਾ ਦਿੱਤਾ। ਉਹਨਾਂ ਨੇ ਬਚਨ ਕੀਤਾ ਸੀ ਮਹਾਂਪੁਰਖਾਂ ਨਾਲ ਭਈ ਅਸੀਂ ਅੰਮ੍ਰਿਤ ਛਕਾਂਗੇ, ਹੁਣ ਖਾਵਾਂ ਪੀਵਾਂਗੇ ਨਹੀਂ। ਪਰ ਉਹਨਾਂ ਨੇ ਫਿਰ ਲਾਲਚ ਵਿੱਚ ਆ ਕੇ ਜਦੋਂ ਖਾਣ ਲੱਗੇ ਤੇ ਫਿਰ ਸ਼ਹੀਦਾਂ ਸਿੰਘਾਂ ਨੇ ਸੋਧਾ ਲਾ ਕੇ ਤੇ ਉਹਨਾਂ ਨੂੰ ਫਿਰ ਅੰਮ੍ਰਿਤ ਛਕਣ ਵਾਸਤੇ ਲੈ ਆਂਦਾ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਆਪ ਜੀ ਨੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ?
ਹਾਂਜੀ, ਸਭ ਪਰਿਵਾਰ ਨੇ ਅੰਮ੍ਰਿਤ ਛਕਿਆ, ਬੱਚਿਆਂ ਨੇ ਸਭ ਨੇ ਛਕਿਆ।
ਜੀ ਜੀ। ਭਾਈ ਸਾਹਿਬ ਜੀ, ਆਪ ਜੀ ਦਾ ਭਤੀਜਾ ਦੱਸਦੇ ਨੇ ਕਿ ਜਿਹਨੂੰ ਇੱਕ ਵਾਰ ਡਾਕਟਰਾਂ ਨੇ ਮਰਿਆ ਹੋਇਆ ਘੋਸ਼ਿਤ ਕਰ ਦਿੱਤਾ ਸੀ, ਉਹ ਕਿਵੇਂ ਜੀਵਤ ਹੋਇਆ ਫਿਰ?
ਇਹ ਬਾਬਾ ਜੀ ਦੇ ਬਚਨਾਂ ਦੇ ਨਾਲ ਹੀ ਹੋਇਆ ਸੀ।
ਜੀ, ਕਿਵੇਂ ਜੀ?
ਬੱਚਾ ਸਾਡਾ ਉਹ ਕਿ ਪਹਿਲਾਂ ਸਾਡੀਆਂ ਭਰਾ ਦੀਆਂ ਬੇਟੀਆਂ ਸੀ ਤਿੰਨ।
ਜੀ ਜੀ।
ਫਿਰ ਬਚਨ ਕੀਤੇ ਤੇ ਉਹਨਾਂ ਨੇ ਕਿਰਪਾ ਕੀਤੀ ਤੇ ਉਹ ਬੱਚਾ ਹੋਇਆ।
ਜੀ।
ਉਹਦਾ ਨਾਮ ਮਹਾਂਪੁਰਖਾਂ ਨੇ ਪ੍ਰਕਾਸ਼ ਸਿੰਘ ਰੱਖਿਆ।
ਜੀ ਜੀ।
ਉਦੋਂ ਬਾਅਦ 2 ਕੁ ਸਾਲ ਦਾ ਹੋਇਆ, ਉਹ ਬਿਮਾਰ ਹੋ ਗਿਆ।
ਜੀ।
ਉਹ ਇੰਨਾ ਜ਼ਿਆਦਾ ਬਿਮਾਰ ਹੋ ਗਿਆ ਕਿ ਉਹਨੂੰ ਮਤਲਬ ਰਾਤ ਰੁਦਰਪੁਰ ਲੈ ਕੇ ਗਏ।
ਜੀ।
ਵਿਸ਼ਾਲ ਡਾਕਟਰ ਕੋਲ ਲੈ ਗਏ, ਵਿਸ਼ਾਲ ਉਹਦੇ ਕੋਲ।
ਜੀ।
ਉਹਨੇ ਜਦੋਂ ਉਹਨੂੰ ਸੱਦਿਆ ਉੱਤੋਂ ਰਾਤ ਹੀ 12 ਵਜੇ, ਤੇ ਉਹ ਥੱਲੇ ਆ ਕੇ ਉਹਨੂੰ ਚੈੱਕ ਕੀਤਾ ਤੇ ਉਹ ਆਖਣ ਲੱਗਾ ਕਿ ਇਹ ਬੱਚਾ ਖਤਮ ਹੋ ਚੁੱਕਾ ਹੈ।
ਜੀ।
ਤੇ ਇਹਦਾ ਮੈਂ ਕੀ ਇਲਾਜ ਕਰਾਂ? ਜੇ ਆਖੋ ਤਾਂ ਮੈਂ ਰੈਫਰ ਕਰ ਦਿੰਦਾ ਹੈ।
ਜੀ।
ਉਦੋਂ ਸਾਡੇ ਕੋਈ ਸੁਵਿਧਾ ਨਹੀਂ ਸੀ, ਨਾ ਫੋਨ ਦੀ ਨਾ ਕੁਛ।
ਜੀ ਜੀ।
ਅਸੀਂ ਉਦੋਂ ਲਮਸਮ 1-1:30 ਵੱਜ ਚੁੱਕਾ ਸੀ।
ਹਾਂਜੀ।
ਅਸੀਂ ਰੁਦਰਪੁਰ PCO ਤੇ ਜਾ ਕੇ ਫੋਨ ਕੀਤਾ ਬਾਬਾ ਜੀ ਨੂੰ।
ਜੀ।
ਉਹ ਬਾਬਾ ਹਰਜੀਤ ਸਿੰਘ ਜੀ ਨਾਲ ਹੁੰਦੇ ਸੀ।
ਜੀ।
ਇਹਨਾਂ ਨੇ ਸਾਡੀ ਫੋਨ ਤੇ ਗੱਲ ਕਰੀ। ਬਾਬਾ ਜੀ ਨੇ ਆਖਿਆ, ਇਹਦਾ ਫੋਨ ਕਿਹਦਾ ਆਇਆ ਇਸ ਵੇਲੇ? ਉਹਨਾਂ ਨਾਂ ਲਿਆ ਸਾਡੇ ਭਰਾ ਦਾ ਕਿ ਉਹ ਤੋਂ ਫੋਨ ਆਇਆ, ਮਨਜੀਤ ਸਿੰਘ ਦਾ ਫੋਨ ਆਇਆ।
ਜੀ ਜੀ।
ਅਸੀਂ ਤੇ ਮਨਜੀਤ ਸਿੰਘ ਉੱਥੇ ਨਾਲ ਸਾਂ ਉਦੋਂ।
ਜੀ ਜੀ।
ਤੇ ਬਾਬਾ ਜੀ ਆਖਣ ਲੱਗੇ, ਨਹੀਂ ਕੋਈ ਗੱਲ ਨਹੀਂ ਇਹੋ ਜਿਹੀ, ਤੁਸੀਂ ਡਾਕਟਰ ਨੂੰ ਆਖੋ ਦਵਾਈ ਦੇਵੇ, ਕਿਤੇ ਨਹੀਂ ਖੜਨਾ ਉਹਨੂੰ, 10 ਮਿੰਟਾਂ ਬਾਅਦ ਅੱਖਾਂ ਖੋਲ੍ਹੇਗਾ।
ਜੀ ਜੀ।
ਅਸੀਂ ਡਾਕਟਰ ਕੋਲ ਆਏ, ਡਾਕਟਰ ਆਂਹਦਾ ਕਿ ਉਹਦੇ ਵਿੱਚ ਹੈ ਕੁਛ ਨਹੀਂ ਗਾ ਤੇ ਮੈਂ ਕੀ ਦਵਾਈ ਦੇਵਾਂ?
ਅੱਛਾ।
ਫਿਰ ਡਾਕਟਰ ਸਾਹਿਬ ਨੂੰ ਅਸੀਂ ਆਖਿਆ ਕਿ ਸਾਡੀ ਰਿਕੁਐਸਟ ਆ, ਤੁਸੀਂ ਇਹਨੂੰ ਕੋਈ ਦਵਾਈ ਦਿਓ।
ਹਾਂਜੀ। ਜੀ।
ਉਹ ਆਂਹਦਾ ਕਿ ਚਲੋ ਤੁਸੀਂ ਆਂਹਦੇ ਜੇ ਤੇ ਮੈਂ ਦਵਾਈ ਦੇ ਦਿੰਦਾ, ਪਰ ਮੈਨੂੰ ਸਾਈਨ ਕਰ ਦਿਓ।
ਜੀ।
ਅਸੀਂ ਸਾਈਨ ਕਰਤੇ ਤੇ ਅੱਖਾਂ 'ਚ ਨਮ ਸੀ।
ਜੀ।
ਤੇ ਉਹਨਾਂ ਨਾਲ ਗੱਲਬਾਤ ਸਾਰੀ ਹੋਈ। ਉਹ ਤੋਂ ਬਾਅਦ ਜਦੋਂ ਉਹਨੇ ਡਾਕਟਰ ਨੇ ਦਵਾਈ ਸ਼ੁਰੂ ਕਰਤੀ, 10 ਮਿੰਟਾਂ ਬਾਅਦ ਉਹਨੇ ਅੱਖਾਂ ਖੋਲ੍ਹੀਆਂ ਬੱਚੇ ਨੇ। ਅਸੀਂ ਫਿਰ ਡਾਕਟਰ ਨੂੰ ਬੁਲਾਇਆ, ਡਾਕਟਰ ਚੈਂਬਰ 'ਚ ਬੈਠਾ, ਡਾਕਟਰ ਨੂੰ ਸੱਦਿਆ ਕਿ ਡਾਕਟਰ ਸਾਹਿਬ, ਤੁਸੀਂ ਆਂਹਦੇ ਹੋ ਬੱਚਾ ਹੈ ਨਹੀਂ, ਬੱਚਾ ਤੇ ਅੱਖਾਂ ਖੋਲ੍ਹੀਆਂ।
ਅੱਖਾਂ ਖੋਲ੍ਹੀਆਂ।
ਉਹ ਆਂਹਦਾ ਕਿ ਮੈਂ ਕੁਛ ਨਹੀਂ ਕੀਤਾ।
ਜੀ।
ਮੈਂ ਤੁਹਾਡੇ ਕਹਿਣ ਤੇ ਜੋ ਕੀਤਾ।
ਜੀ।
ਤੁਸੀਂ ਇਹ ਦੱਸੋ, ਤੁਸੀਂ ਗਏ ਕਿੱਥੇ ਹੋ ਆ ਵਿੱਚ 15-20 ਮਿੰਟ?
ਯਾਨੀ ਡਾਕਟਰ ਵੀ ਹੈਰਾਨ ਹੋ ਗਿਆ ਵੀ ਇਹ ਕਿਵੇਂ ਹੋ ਗਿਆ?
ਡਾਕਟਰ ਹਾਂਜੀ, ਕਿਵੇਂ ਹੋ ਗਿਆ?
ਅੱਛਾ।
ਆਂਹਦਾ ਮੈਂ ਕੁਛ ਨਹੀਂ ਕੀਤਾ, ਜੋ ਤੁਸੀਂ ਜਿੱਥੇ ਗਏ ਉਹਨਾਂ ਕੀਤਾ, ਮੈਂ ਕੁਛ ਨਹੀਂ ਕੀਤਾ।
ਜੀ ਜੀ।
ਬਾਬਾ ਜੀ ਨੇ ਬਚਨ ਉਦੋਂ ਹੀ ਕਰਤਾ ਜਦੋਂ ਰਾਤ ਬਚਨ ਹੋਏ ਆ ਕਿ ਸਵੇਰੇ 6 ਵਜੇ ਛੁੱਟੀ ਮਿਲ ਜੂ।
ਜੀ ਜੀ। ਦੇਖੋ ਜੀ, ਮਹਾਂਪੁਰਖ ਬਚਨ ਕਰਦੇ ਨੇ ਤੇ ਫਿਰ ਗੁਰੂ ਸਾਹਿਬ ਜੀ ਕਿਰਪਾ ਕਰ ਦਿੰਦੇ। ਜੇ ਕੋ ਬਚਨ ਕਮਾਵੇ ਸੰਤਨ ਕਾ, ਪਾਰ ਗ੍ਰਾਮੀ ਤਰਿਆ। ਕਿਉਂਕਿ ਮਹਾਂਪੁਰਖਾਂ ਦੇ ਬਚਨ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਉੱਥੇ ਵਰਤਦੀ ਹੈ ਜਿੱਥੇ ਮਹਾਂਪੁਰਖ ਬਚਨ ਕਰ ਦਿੰਦੇ ਆ। ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਤੇ ਹਜ਼ੂਰ ਕਹਿੰਦੇ ਨੇ, ਮਿਰਤਕ ਕੋ ਜਿਵਾਲਨਹਾਰ, ਭੂਖੇ ਕੋ ਦੇਵਤ ਆਧਾਰ। ਹਜ਼ੂਰ ਕਹਿੰਦੇ ਨੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਉਹਨਾਂ ਰੱਖਣਾ ਹੋਵੇ ਤੇ ਭਾਈ ਸਾਹਿਬ ਜੀ ਫਿਰ ਉਹ ਮਰਨ ਨਹੀਂ ਦਿੰਦੇ, ਉਹ ਰੱਖ ਲੈਂਦੇ ਹੈ। ਜਿਸ ਕਾ ਸਾਹਿਬ ਡਾਢਾ ਹੋਵੇ ਤਿਸ ਨੂੰ ਮਾਰ ਨਾ ਸਕੇ ਕੋਈ।
ਉਹ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਮਹਾਂਪੁਰਖਾਂ ਨੇ ਬਚਨ ਕੀਤੇ, ਫਿਰ ਉਹ ਬੱਚਾ ਠੀਕ ਹੋ ਗਿਆ ਜੀ?
ਬੱਚਾ ਠੀਕ ਹੋ ਗਿਆ। ਫਿਰ ਬਾਬਾ ਜੀ ਨੇ ਸਵੇਰੇ ਸਾਨੂੰ ਮਤਲਬ ਧਿਆਨ ਹੀ ਭੁੱਲ ਗਿਆ ਬਾਬਾ ਜੀ ਨਾਲ ਬਚਨ ਕਰਨਾ। ਬਾਬਾ ਜੀ ਨੇ ਕਿਹਾ ਸਾਨੂੰ ਦੱਸਿਓ ਇਹਦਾ ਹਾਲ ਚਾਲ।
ਜੀ ਜੀ।
ਅਸੀਂ ਸਵੇਰੇ ਆਏ, ਹਾਲ ਚਾਲ ਦੱਸਿਆ। ਫਿਰ ਆਂਦੇ ਤੁਸੀਂ ਖੁਫੀਆ ਨੰਗਲ ਜਾਓ, ਜਾ ਕੇ ਤੇ ਅਖੰਡ ਪਾਠ ਸਾਹਿਬ ਰਖਵਾਓ।
ਜੀ।
ਫਿਰ ਦੋ ਅਖੰਡ ਪਾਠ ਸਾਹਿਬ ਇੱਥੇ ਰਖਵਾਏ।
ਜੀ।
ਤੇ ਅੱਜ ਹੁਣ ਮਾਲਕ ਦੀ ਕਿਰਪਾ ਨਾਲ 20 ਸਾਲ ਦਾ ਹੋ ਗਿਆ ਉਹ ਬੇਟਾ।
ਉਹ ਬੇਟਾ। ਜੀ।
ਠੀਕ ਠਾਕ ਹੈ। ਬਾਬਾ ਜੀ ਨੇ ਫਿਰ ਆਖਿਆ, ਮਹਾਰਾਜ ਨੂੰ ਬੇਨਤੀ ਕੀਤੀ, ਜੋ ਵੀ ਕੀਤਾ ਸਾਡੇ ਵਾਸਤੇ ਇਹਨਾਂ ਯੋਗ ਕੀਤਾ।
ਜੀ।
ਆਂਦੇ ਕਿ ਇਹ ਪ੍ਰਕਾਸ਼ ਨਾਂ ਰੱਖਿਆ ਸੀ, ਰੱਖਿਆ ਕਿ ਇਹ ਪ੍ਰਕਾਸ਼ ਰਹੂ, ਇਹ ਕੁਛ ਨਹੀਂ ਹੁੰਦਾ।
ਜੀ।
ਤੇ ਅੱਜ ਵੀ ਮਹਾਂਪੁਰਖਾਂ ਦੀ ਕਿਰਪਾ ਉੱਤੇ ਪੂਰੀ।
ਜੀ।
ਠੀਕ ਠਾਕ ਆ, ਚੜ੍ਹਦੀ ਕਲਾ।
ਠੀਕ, ਠੀਕ। ਅੱਛਾ ਭਾਈ ਸਾਹਿਬ ਜੀ, ਇੱਕ ਵਾਰ ਆਪ ਜੀ ਦੀ ਬੇਟੀ ਦੀਆਂ ਵੀ ਲੱਤਾਂ ਖਲੋ ਗਈਆਂ ਸਨ, ਉਹ ਬੋਲਣੋਂ ਵੀ ਹਟ ਗਈ ਸੀ, ਪਤਾ ਲੱਗਾ। ਫਿਰ ਉਹ ਕਿਹੜੇ ਡਾਕਟਰ ਦੇ ਕੋਲੋਂ ਠੀਕ ਹੋਈ, ਕਿਵੇਂ ਠੀਕ ਹੋਈ?
ਉਹ ਜੀ ਅਸੀਂ ਡਾਕਟਰ ਬੜੇ ਬਦਲੇ, ਬੜੇ ਪਰੇਸ਼ਾਨ ਹੋਏ, ਰੁਦਰਪੁਰ ਵੀ, ਕਈਆਂ ਥਾਵਾਂ ਤੇ, ਬਰੇਲੀ ਲੈ ਕੇ ਗਏ, ਹੋਰ ਕਈਆਂ ਥਾਵਾਂ ਤੇ ਲੈ ਕੇ ਗਏ। ਜਦੋਂ ਕਿਤੇ ਵੀ ਕੋਈ ਖੈਰ ਨਾ ਪਈ, ਫਿਰ ਅਸੀਂ ਉਹਦੇ ਸਹੁਰਿਆਂ ਨਾਲ ਮਸ਼ਵਰਾ ਕੀਤਾ ਕਿ ਭਾਈ ਸਾਹਿਬ, ਤੁਸੀਂ ਆਪਣਾ ਜ਼ੋਰ ਲਾ ਲਿਆ, ਤੁਸੀਂ ਕੋਈ ਕਸਰ ਨਹੀਂ ਛੱਡੀ, ਅਸੀਂ ਤੁਹਾਡੇ ਨਾਲ ਹੀ ਸਾਂ।
ਜੀ। ਜੀ।
ਹੁਣ ਸਾਨੂੰ ਮੌਕਾ ਦਿਓ, ਅਸੀਂ ਆਪਣੇ ਮਹਾਂਪੁਰਖਾਂ ਕੋਲ ਲੈ ਜਾਈਏ।
ਅੱਛਾ ਜੀ।
ਉਹ ਆਖਣ ਲੱਗੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਚੱਲਦੇ ਹਾਂ।
ਜੀ।
5 ਕੁ ਦਾ ਟਾਈਮ ਸੀ ਸ਼ਾਮ ਦਾ, ਅਸੀਂ ਇੱਥੇ ਖੁਫੀਆ ਨੰਗਲ ਲੈ ਕੇ ਆਏ।
ਜੀ।
ਉਹ ਬੇਟੀ 20 ਦਿਨ ਤੋਂ, 22 ਦਿਨ ਤੋਂ ਨਾ ਕੁਛ ਖਾਂਦੀ ਸੀ, ਨਾ ਉੱਠ ਗਈ। ਮੈਂ ਇੱਦਾਂ ਹੀ ਚੁੱਕ ਕੇ ਬਾਥਰੂਮ ਲੈਟਰਿਨ ਲੈ ਕੇ ਜਾਂਦਾ ਹਾਂ।
ਜੀ, ਜੀ।
ਉਹਦੀ ਮੰਮੀ ਕਰਾਉਂਦੀ ਸੀ।
ਜੀ।
ਸਾਡਾ ਵੀ ਮਤਲਬ ਮਹਾਂਪੁਰਖਾਂ ਨਾਲ ਨੇੜ ਸੀ, ਇਹਨਾਂ ਨਾਲ ਹੀ ਬਚਨ ਕਰਨੇ ਸੀ।
ਜੀ।
ਜਦੋਂ ਆਏ ਬਾਬਾ ਜੀ ਉਹਨਾਂ ਨਾਲ ਬਚਨ ਕੀਤੇ।
ਹਾਂਜੀ।
ਬਾਬਾ ਜੀ ਉਹਨਾਂ ਨੇ ਆਖਿਆ, ਆਏ ਬਾਬਾ ਜੀ ਬੈਠੇ, ਵੇਖਿਆ ਉਹਨਾਂ ਨੇ, ਵੇਖਣ ਤੋਂ ਬਾਅਦ ਉਹਨੂੰ ਆਵਾਜ਼ ਮਾਰੀ।
ਜੀ।
ਆਵਾਜ਼ ਮਾਰਨ ਤੋਂ ਬਾਅਦ ਬਾਬਾ ਜੀ ਨੇ ਇੱਕ ਆਵਾਜ਼ ਮਾਰੀ, ਹੌਲੀ ਜਿਹੀ ਕੋਏ ਉਹ, ਉਹਦੀ ਅੱਖਾਂ 'ਚੋਂ ਹੰਝੂ ਵਹਿ ਤੁਰੇ ਸਾਡੀ ਗੁੜੀਆ ਦੇ।
ਹਾਂਜੀ।
ਬਾਬਾ ਜੀ ਨੇ ਤਿੰਨ ਵਾਰ ਆਖਿਆ, ਉਹਨੇ ਆਖਿਆ ਕੀ ਗੱਲ ਆ? ਆਂਦੇ ਤੇਰੇ ਡੈਡੀ ਆਂਦੇ ਰੋਟੀ ਨਹੀਂ ਖਾਧੀ।
ਹਾਂਜੀ।
ਉੱਠ ਉੱਠ ਛਾਲ ਮਾਰ ਕੇ। ਉਹ ਜਦੋਂ ਇੱਕਦਮ ਉੱਠੀ ਹੈ ਨਾ, 20-22 ਦਿਨਾਂ ਦੇ ਚੁੱਕ ਕੇ ਬਾਥਰੂਮ ਕਰਾਉਂਦੇ, ਸਭ ਕੁਝ ਕਰਾਉਂਦੇ ਸਾਂ।
ਹਾਂਜੀ। ਜੀ ਜੀ।
ਇੱਕਦਮ ਉੱਠੀ ਆ ਤੇ ਸਾਡੇ ਕੁੜਮ ਸਾਹਿਬ ਦਾ ਨਾ ਹੋਕਾ ਨਿਕਲ ਗਿਆ।
ਅੱਛਾ, ਤੇ ਇਹ ਕਿਵੇਂ ਹੋ ਗਿਆ?
ਕਿ ਮਤਲਬ ਬਾਬਾ ਜੀ ਮਤਲਬ ਡਿੱਗ ਜੂਗੀ। ਆਂਦੇ ਅਸੀਂ ਬੈਠੇ ਆ, ਕੁਛ ਨਹੀਂ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਉਹ ਅਸੀਂ ਸਾਰਾ ਪਰਿਵਾਰ ਸਾਂ, ਸਾਰੀ ਗੱਲਬਾਤ ਉਹਨਾਂ ਨਾਲ ਹੋਈ। ਅਸੀਂ ਕਿਹਾ ਮਹਾਰਾਜ, ਮੈਂ ਕਿਹਾ ਮਹਾਰਾਜ 20 ਦਿਨ ਹੋ ਗਏ, 22 ਦਿਨ, ਕੋਈ ਚੀਜ਼ ਨਹੀਂ ਇਹਨੇ ਖਾਧੀ, ਇਹਦੇ ਮੂੰਹ 'ਚ ਕੋਈ ਚੀਜ਼ ਨਹੀਂ ਗਈ।
ਠੀਕ ਜੀ।
ਆਂਦੇ ਕੋਈ ਗੱਲ ਨਹੀਂ, ਜਾਓ ਲੰਗਰ 'ਚ ਪ੍ਰਸ਼ਾਦਾ ਛਕੋ।
ਹਾਂਜੀ।
ਗੁੜੀਆ ਉਸੇ ਵੇਲੇ ਉੱਠ ਕੇ ਗਈ।
ਜੀ।
ਚਣਿਆਂ ਦੀ ਸਬਜ਼ੀ ਬਣੀ ਇੱਥੇ ਲੰਗਰ 'ਚ।
ਜੀ।
ਇਹਨੇ ਪ੍ਰਸ਼ਾਦੇ ਛਕੇ ਦੋ।
ਜੀ।
ਪ੍ਰਸ਼ਾਦਾ ਛਕ ਕੇ ਆਪਣੇ ਆਪ ਤੇ ਕਿਸੇ ਨਾਲ ਹੀ ਜਾਣਾ, ਆਪੇ ਛਕ ਕੇ ਆਊਗੀ।
ਜੀ।
ਛਕ ਕੇ ਆਉਣ ਤੋਂ ਬਾਅਦ ਆਂਦੇ ਜਦੋਂ ਹੁਣ ਤੂੰ ਇੰਨੇ ਦਿਨਾਂ ਦੀ ਭੁੱਖੀ ਹਾਂ, ਦੋ ਪ੍ਰਸ਼ਾਦੇ ਹੋਰ ਛਕ ਲੈਣੇ।
ਹਾਂਜੀ।
ਆਉਣ ਤੋਂ ਬਾਅਦ ਆਏ ਆ, ਵਾਸ਼ਰੂਮ ਗਏ ਇਕੱਲੇ ਫਿਰ ਉਹ। ਫਿਰ ਬਾਬਾ ਜੀ ਹੁਣਾਂ ਨੇ ਜੋ ਵੀ ਕਿਰਪਾ ਕੀਤੀ, ਦਵਾਈ ਪਿਆਈ। ਆਂਦੇ ਸਵੇਰੇ ਇੱਕ ਵਾਰ ਹੋਰ ਆ ਜਾਓ 7 ਵਜੇ, ਦਵਾਈ ਪਿਆ ਕੇ ਲੈ ਜਿਓ।
ਜੀ ਜੀ।
ਗੁੜੀਆ ਠੀਕ ਹੋ ਜਾਊਗੀ।
ਹਾਂਜੀ।
ਸਾਨੂੰ ਆਂਦੇ ਕਿ ਤੁਸੀਂ ਆਪਣੇ ਆਪ ਜਾ ਕੇ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਕਰੋ।
ਜੀ।
ਕੋਈ ਵੀ ਜੋ ਵੀ ਸੁੱਖਣਾ ਸੁੱਖਣੀ ਹੈ।
ਜੀ ਜੀ।
ਉਦੋਂ ਮੈਂ ਸੁੱਖਣਾ ਸੁੱਖੀ ਦੇਗ ਕਰਾਊਂਗਾ ਮੈਂ ਦਰਬਾਰ ਸਾਹਿਬ ਦੇ ਅੰਦਰ।
ਜੀ।
ਤੇ ਅੱਜ ਅਸੀਂ ਲੈ ਕੇ ਆਏ ਹਾਂ ਇੱਥੇ ਰਸਦ।
ਅੱਛਾ।
ਤੇ ਉੱਥੋਂ ਹੀ ਗੱਲ ਸ਼ੁਰੂ ਹੋਈ, ਮਹਾਂਪੁਰਖਾਂ ਦੱਸਿਆ ਕਾਹਦੀ ਆ ਅਰਦਾਸ ਆ। ਹੁਣ ਉਹ ਗੁੜੀਆ ਮੇਰੀ ਨਿਊਜ਼ੀਲੈਂਡ ਆ।
ਜੀ।
ਬੱਚਿਆਂ ਵਾਲੀ ਆ।
ਜੀ, ਜੀ।
ਤੇ ਮਾਲਕ ਦੀ ਕਿਰਪਾ, ਉਦੋਂ ਦਾ ਸਾਰਾ ਕੁਝ ਠੀਕ ਠਾਕ ਆ।
ਜੀ, ਜੀ।
ਹੁਣ ਅੱਜ ਚੜ੍ਹਦੀ ਕਲਾ ਵਾ ਸਾਰਿਆਂ ਦੀ।
ਠੀਕ, ਠੀਕ, ਠੀਕ।
ਹਾਂਜੀ।
ਮਹਾਂਪੁਰਖਾਂ ਨੇ ਤਤਛਿਨ ਉਹ ਬੱਚੀ ਨੂੰ ਠੀਕ ਕਰ ਦਿੱਤਾ।
ਬਿਲਕੁਲ ਜੀ, ਉਸੇ ਵੇਲੇ।
ਠੀਕ, ਠੀਕ। ਭਾਈ ਸਾਹਿਬ ਜੀ, ਹੋਰ ਕੁਝ ਆਪ ਜੀ ਮਹਾਂਪੁਰਖਾਂ ਬਾਰੇ ਦੱਸਣਾ ਚਾਹੋਗੇ, ਬੋਲਣਾ ਚਾਹੋਗੇ?
ਜੀ, ਮਹਾਂਪੁਰਖਾਂ ਦੇ ਬੜੇ ਕੌਤਕ ਵੇਖੇ ਅਸੀਂ। ਮਹਾਂਪੁਰਖਾਂ ਨੇ ਮਤਲਬ ਜਦੋਂ ਬਚਪਨ ਤੋਂ ਉਹਨਾਂ ਨਾਲ ਜੁੜੇ ਆ, ਕੌਤਕ ਹੀ ਵੇਂਹਦੇ ਰਹੇ ਆ।
ਜੀ, ਜੀ।
ਪਹਿਲਾਂ ਇੱਥੇ ਜਿੱਦਾਂ ਗੁਰਦੁਆਰਾ ਸਾਹਿਬ ਬਣਨਾ ਸੀ, ਉਦੋਂ ਨਾ ਇੱਥੋਂ ਚਕੋਨੀ ਤੋਂ ਰੇਤਾ ਬਹੁਤ ਆਉਂਦੀ ਹੁੰਦੀ ਸੀ।
ਹਾਂਜੀ।
ਟਰਾਲੀਆਂ ਨਾਲ ਰੇਤਾ ਇਕੱਠੀ ਕਰਦੇ ਹੁੰਦੇ ਸੀ।
ਅੱਛਾ ਜੀ।
ਉਦੋਂ ਬੜੀ ਸੰਗਤ ਉੱਥੇ ਇਕੱਠੀ ਹੋਈ, ਘੱਟ ਤੋਂ ਘੱਟ 40-50 ਟਰਾਲੀਆਂ, 100-150 ਬੰਦਾ।
ਜੀ, ਜੀ।
ਨਦੀ ਚੋਂ ਰੇਤਾ ਕੱਢਣ ਡਏ ਤੇ ਮਹਾਂਪੁਰਖਾਂ ਆਂਹਦੇ ਕਿ ਅਸੀਂ ਪ੍ਰਸ਼ਾਦਾ ਲੈ ਕੇ ਆਉਂਦੇ। ਪ੍ਰਸ਼ਾਦਾ ਲੈ ਕੇ ਆਏ ਖੈਰੇ ਸਤਨਾਮ ਸਿੰਘ ਦੇ ਘਰੋਂ।
ਹਾਂਜੀ।
ਪ੍ਰਸ਼ਾਦ ਬਣਾ ਕੇ ਲਿਆਏ। ਸਾਰੀ ਸੰਗਤ ਨੂੰ ਆਂਹਦੇ ਆ, ਪ੍ਰਸ਼ਾਦਾ ਛਕ ਲਓ।
ਹਾਂਜੀ।
ਉੱਥੇ ਸਭ ਨੂੰ ਬਹਾ ਲਿਆ, ਟਰਾਲੀਆਂ ਵਾਲਿਆਂ ਨੂੰ, ਟਰੈਕਟਰ ਵਾਲਿਆਂ ਨੂੰ, ਪ੍ਰਸ਼ਾਦਾ ਸਭ ਨੇ ਛਕ ਲਿਆ। ਪ੍ਰਸ਼ਾਦ ਐਡੀ ਕੁ ਉਹ ਕੜਾਹੀ, ਉੱਤੇ ਰੁਮਾਲਾ ਦਿੱਤਾ ਸੀ।
ਜੀ।
ਬਾਬਾ ਜੀ ਕੱਢ ਕੱਢ ਬੁੱਕਾਂ ਨਾਲ ਦੇਈ ਜਾਣ।
ਹਾਂਜੀ।
ਤੇ ਉਹ ਸਾਰੀ ਸੰਗਤ ਨੇ ਛਕ ਲਿਆ ਤੇ ਆਂਹਦੇ ਪਿੰਡ 'ਚ ਆਖ ਆਓ, ਹਾਂਜੀ, ਕਿ ਪ੍ਰਸ਼ਾਦ ਲੈ ਜਾਓ।
ਹਾਂਜੀ।
ਸਾਰੇ ਪਿੰਡ ਨੂੰ ਆਖਿਆ ਪ੍ਰਸ਼ਾਦ ਲਿਓ, ਪਿੰਡ 'ਚੋਂ ਲਾਈਨਾਂ ਬੱਝ ਕੇ ਤੁਰੀਆਂ ਆਉਣ।
ਅੱਛਾ, ਕੜਾਹੀ ਛੋਟੀ ਜਿਹੀ?
ਛੋਟੀ ਜਿਹੀ ਕੜਾਹੀ।
ਅੱਛਾ।
ਬਾਬਾ ਜੀ ਹੱਥ ਪਾਉਣ, ਬੁੱਕ ਭਰ ਭਰ ਦੇਈ ਜਾਣ।
ਅੱਛਾ ਜੀ।
ਸਾਰੇ ਪਿੰਡ ਵੀ ਖਾ ਗਿਆ।
ਹਾਂਜੀ।
ਤੇ ਉਹ ਬਾਅਦ ਚ ਸੰਗਤ ਨੇ ਸਾਰੀ ਨੇ ਬਚਨ ਕੀਤੇ ਕਿ ਬਾਬਾ ਜੀ, ਮਤਲਬ ਇੰਨੀ ਕੁ ਕੜਾਹੀ ਤੇ ਇੰਨਾ ਮਤਲਬ ਦੇਗ ਤੁਸੀਂ ਦੇਈ ਗਏ, ਆਂਹਦੇ ਕਿਰਪਾ ਹੁੰਦੀ ਆ।
ਜੀ। ਹਾਂਜੀ, ਹਾਂਜੀ।
ਤੇ ਉਹ ਪੂਰੇ ਪਿੰਡ ਨੂੰ ਵੀ ਛਕਾਤਾ।
ਜੀ, ਜੀ।
ਉਹ ਪ੍ਰਸ਼ਾਦ ਖਤਮ ਹੀ ਨਾ ਹੋਵੇ।
ਬਿਲਕੁਲ।
ਤੇ ਬਾਅਦ ਚ ਜਾ ਕੇ ਆਂਹਦੇ ਕਿ ਜਾਓ ਹੁਣ, ਸਭ ਨੇ ਛਕ ਲਿਆ, ਹਟ ਗਈ ਸੰਗਤ ਆਉਣੋਂ, ਜੋ ਕੜਾਹੀ ਉੱਤੋਂ ਧੋ ਲਿਆਓ।
ਜੀ।
ਨਦੀ ਦੇ ਵਿੱਚੋਂ ਕੜਾਹੀ ਧੋ ਲਿਆਂਦੀ।
ਹਾਂਜੀ।
ਮਹਾਂਪੁਰਖਾਂ ਨੇ ਅਨੇਕਾਂ ਕੌਤਕ ਕੀਤੇ ਆ।
ਜੀ, ਜੀ, ਜੀ।
ਤੇ ਅਸੀਂ ਤੇ ਉਹਨਾਂ ਨਾਲ ਹੀ ਉਦੋਂ ਦੇ ਜੁੜੇ ਆ।
ਬਿਲਕੁਲ।
ਉਦੋਂ ਦੇ ਉਹਨਾਂ ਨਾਲ ਪ੍ਰੇਮ ਪਿਆਰ ਬਣਿਆ ਵਾ। ਇੱਥੇ ਆਈਦਾ।
ਜੀ, ਜੀ।
ਕੋਈ ਦੁੱਖ ਤਕਲੀਫ ਜਦੋਂ ਹੁੰਦਾ, ਸਾਡੇ ਤੇ ਘਰ ਦਾ ਵੀ ਕੋਈ ਦੁੱਖ ਤਕਲੀਫ ਹੁੰਦਾ ਤੇ ਇਹਨਾਂ ਕੋਲ ਹੀ ਆ ਕੇ ਬਚਨ ਕਰੀਦੇ, ਹੋਰ ਕਿਤੇ ਕਰੀਦੇ ਹੀ ਨਹੀਂ।
ਜੀ, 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 ਬਿਲਕੁਲ ਠੀਕ, ਠੀਕ। ਦੇਖੋ ਜੀ, ਮਹਾਂਪੁਰਖਾਂ ਦੇ ਅਨੇਕਾਂ ਕੌਤਕ, ਬੜੇ ਉਹਨਾਂ ਦੇ ਕੀਤੇ ਪਰਉਪਕਾਰ, ਉਹਨਾਂ ਦੇ ਜੀਵਨ ਬਾਰੇ ਜੇ ਬੰਦਾ ਕਹਵੇ ਕਿ ਮੈਂ ਸਮੁੱਚੇ ਤੌਰ ਤੇ ਕੁਝ ਕਹਿ ਸਕਾਂ, ਬੋਲ ਸਕਾਂ, ਤੇ ਨਹੀਂ ਬੋਲਿਆ ਜਾ ਸਕਦਾ। ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਇ। ਉਹਨਾਂ ਨੂੰ ਉਹੀ ਜਾਣ ਸਕਦਾ ਜਿਹੜਾ ਉਹਨਾਂ ਵਰਗੀ ਅਵਸਥਾ ਦਾ ਹੋਵੇ। ਸਾਡੇ ਵਰਗਿਆਂ ਨੇ ਕੀ ਉਹਨਾਂ ਦੇ ਗੁਣ ਗਾਉਣੇ ਆ? ਅਸਾਂ ਤੇ ਜੋ ਸੁਣਿਆ, ਜੋ ਵੇਖਿਆ, ਆਪਾਂ ਉਹੀ ਦੱਸ ਸਕਦੇ ਹਾਂ। ਤੇ ਇਸ ਕਰਕੇ ਉਹ ਵੱਡੇ ਪਰਉਪਕਾਰੀ ਹੋਏ ਨੇ ਪਰਮ ਪੂਜਨੀਕ Khubia Nangal ਵਾਲੇ ਮਹਾਂਪੁਰਖ। ਸੋ ਭਾਈ ਸਾਹਿਬ ਜੀ, ਆਪ ਜੀ ਨੇ ਆਪਣੇ ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਦਾਸ ਦੇ ਨਾਲ ਬੈਠਣ ਦਾ ਸਮਾਂ ਦਿੱਤਾ ਹੈ। ਆਪਾਂ ਬੈਠ ਕਰਕੇ ਮਹਾਂਪੁਰਖਾਂ ਦੇ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ੀਆਂ ਕੀਤਾ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।